ਸਿੰਘ ਜੀ ਨੰਬਰਦਾਰ ਸਾਹਿਬ, ਭਾਜੀ ਪੁਆਇੰਟ ਦੱਸੋ। ਹਾਂਜੀ, ਉਧਰ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਦੀ ਟੀਮ ਦੇ ਪੁਆਇੰਟ ਨੇ 34, ਭਾਈ ਲੱਧੂ ਦੀ ਟੀਮ ਦੇ ਪੁਆਇੰਟ ਨੇ 40.5। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਢੋਲ ਵਾਲਿਆ, ਢੋਲ ਵਾਲਿਆ ਬੰਦ ਕਰ ਲਾ ਵੀਰੇ ਯਾਰ। ਭਾਜੀ ਘੇਰਾ। ਹਾਂ, 41.5 ਪੁਆਇੰਟ ਨੇ ਭਾਈ ਲੱਧੂ ਦੇ ਤੇ ਦੂਜੀ ਟੀਮ ਦੇ ਪੁਆਇੰਟ ਨੇ 32.5 ਹਨਾ, ਇੰਨੇ ਕੁ।
ਲਖਵੀਰ, ਇਹਨਾਂ ਨੂੰ ਕਹ, ਵੀਰਾਂ ਨੂੰ ਕਹ ਦਾਇਰਾ ਖੁੱਲ੍ਹਾ ਕਰੋ ਮਾੜਾ ਜਿਹਾ।
ਦਾਇਰਾ ਖੁੱਲ੍ਹਾ ਕਰ ਦਿਓ ਭਾਜੀ। ਉਧਰ ਸਤਨਾਮ ਸਿੰਘ ਜੀ ਭਲਵਾਨ ਆ ਜਾਣ, ਸੁਖਚੈਨ ਸਿੰਘ ਜੀ ਕੋਚ ਸਾਹਿਬ ਤੇ ਗੁਰਸੇਵਕ ਸਿੰਘ ਜੀ ਸਰਪੰਚ ਰਾਏ ਤੋਂ ਉਹਨਾਂ ਦਾ। ਬਾਬਾ ਵਿਰਸਾ ਸਿੰਘ ਜੀ ਗ੍ਰੰਥੀ ਸਿੰਘ ਕਿੱਥੇ ਆ ਜੀ ਗੁਰੂ ਘਰ ਦੇ? ਪਹਿਲਾਂ ਆ ਭਾਜੀ ਫੜਿਓ ਜੀ। ਨਾਲ ਸੁਖਰਾਜ ਸਿੰਘ ਜੀ ਕਾਲਾ, ਗੁਰਪ੍ਰਤਾਪ ਸਿੰਘ ਜੀ ਬੱਲਾ, ਦੀਪ ਸਿੰਘ ਜੀ ਭੀਲੋਵਾਲ, ਜਸਕਰਨ ਸਿੰਘ ਜੀ ਪ੍ਰਧਾਨ ਸ਼ੇਰਾ ਕੋਟਲੀ ਵਾਲੇ ਕੋਚ ਸਾਹਿਬ ਤੇ ਸ਼ਮਸ਼ੇਰ ਸਿੰਘ ਜੀ ਸਾਬਕਾ ਸਰਪੰਚ, ਇਹਨਾਂ ਨੂੰ ਵੀ ਮੇਰੀ ਬੇਨਤੀ ਹੈ। ਲੈ ਵੀ ਮਾਣਾ ਕਿੱਥੇ ਹੈ? ਮਾਣੇ ਦਾ ਵੀਰ ਸਾਰੰਗੜੇ ਵਾਲੇ ਦਾ ਇੱਕ ਗੁਰਭਗਤ ਸਿੰਘ ਸਾਡੇ ਅਮਰੀਕਾ ਵਾਲੇ ਗੁਰਲਾਲ ਦੇ ਫਾਦਰ ਸਾਹਿਬ ਦਾ।